ਕੀਤਾ ਸੀ SP 2 ਦੀ ਪੁਲਿਸ ਨੇ। ਉਹੀ ਬੰਦਾ ਜੇਡੀ ਆ, ਉਹੀ ਬੰਦੇ ਨੇ ਠੱਗੀ ਠੋਰੀ ਕੀਤੀ ਆ। ਉਹਦੇ ਕੋਲ ਬੜੇ ਹੀ ਲੋਕਾਂ ਨੇ ਪੈਸੇ ਲੈਣੇ ਆ ਔਰ ਕਰੋੜਾਂ ਰੁਪਏ ਦੀ ਠੱਗੀ ਕੀਤੀ ਹੋਈ ਆ। ਇਹ ਤਾਂ ਰਕਮ ਇਹ ਥੋੜੀ ਆ, ਹਲੇ ਕਰੋੜਾਂ ਰੁਪਏ ਉਹਦੇ ਵੱਲ ਨਿਕਲਦੇ ਪਏ ਆ, ਅਗਰ ਲੋਕਾਂ ਦੇ ਸਾਰਾ ਹਿਸਾਬ ਲਗਾਇਆ ਜਾਵੇ। ਤੇ ਇਹ ਪ੍ਰਸ਼ਾਸਨ ਅੱਗੇ ਮੈਂ ਬੇਨਤੀ ਇਹ ਕਰਦਾ ਸੀ ਕਿ ਇੰਨੇ ਮਹੀਨੇ ਹੋ ਗਏ, ਤੁਸੀਂ ਕਿੱਥੇ ਸੁੱਤੇ ਪਏ ਹੋ? ਕੀ ਗੱਲ, ਪਰਚਾ ਕਰ ਦਿੱਤਾ, ਬਾਅਦ 'ਚ ਕੋਈ ਡਿਊਟੀ ਨਹੀਂ ਬਣਦੀ, ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਤੁਹਾਨੂੰ? ਜੇ ਅਸੀਂ ਹਰ ਰੋਜ਼ ਮੈਡਮ ਉੱਥੇ ਜਾਂਦੇ ਆ, ਸਾਰੇ ਜਾਂਦੇ ਆ ਬੱਸ ਸਟੈਂਡ ਚੌਂਕੀ, ਉਹ ਬੰਦਾ ਇਹਨਾਂ ਨੂੰ ਫਾਈਲਾਂ ਦੇ ਵਿੱਚ ਉਲਝਾਈ ਰੱਖਦਾ ਆ। ਕੀ ਗੱਲ, ਤੂੰ ਆਪਣੀ ਡਿਊਟੀ ਕਰ, ਪਰਚਾ ਕੱਟ ਹੋਇਆ, ਉਹਦੀ ਅਰੈਸਟ ਪਾ, ਉਹਨੂੰ ਮਾਨਯੋਗ ਜੱਜ ਸਾਹਮਣੇ ਪੇਸ਼ ਕਰੋ। ਕਿਉਂ ਨਹੀਂ ਕਰਦੇ? ਕੀ ਗੱਲ, ਤੁਹਾਡੀ ਮਿਲੀ ਭਗਤ ਆ? ਕਹਿਣ ਦਾ ਦੂਜਿਆਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਇਹਨਾਂ ਨਾਲ ਵੀ ਠੱਗੀ ਠੋਰੀ ਹੋਈ ਆ। ਇਹ ਖੁਦ ਆਪਣਾ ਇਮੀਗ੍ਰੇਸ਼ਨ ਦਾ ਕੰਮ ਕਰਦੇ। ਚਲੋ, ਮੈਂ ਇਹ ਫੇਰ ਵੀ ਇਹ ਮੈਡਮ ਦੀ ਤਾਰੀਫ ਕਰਾਂਗਾ ਕਿ ਮੈਂ ਕਹਿੰਦਾ ਏਜੰਟ ਠੱਗੀ ਠੋਰੀ ਹੁੰਦੀ ਆ, ਨਾਲ ਹੀ ਆਪਣਾ ਬੋਰੀ ਬਿਸਤਰਾ ਲਪੇਟਦੇ ਆ ਤੇ ਇੱਥੋਂ ਰਫੂ ਚੱਕਰ ਹੋ ਜਾਂਦੇ ਆ। ਉਹ ਮੈਡਮ ਕਰਜ਼ਾ ਚੱਕ ਚੱਕ ਕੇ ਉਹ ਵਿਚਾਰੇ ਜਿਹੜੇ ਬੱਚੇ ਗਰੀਬ ਆ, ਉਹਨਾਂ ਦੇ ਪੈਸੇ ਉਤਾਰ ਰਹੇ ਆ। ਤੇ ਇਹ ਬੜੀ ਵੱਡੀ ਗੱਲ ਹੈ, ਇਹ ਵੀ ਦੇਖਿਆ ਜਾਵੇ ਤਾਂ। ਸੋ ਬਾਕੀ ਜਿਹਨਾਂ ਦਾ ਇਹ ਨਾਮ ਲੈ ਰਹੇ ਆ, ਉਹ ਬੰਦੇ ਉਹ ਇਹਨਾਂ ਨੂੰ ਹਾਈਡ ਕਰ ਰਹੇ ਆ, ਇਹਨਾਂ ਨੂੰ ਲੁਕੋ ਰਹੇ ਆ ਔਰ ਉਹਨਾਂ ਦਾ ਹੀ ਸਾਰਾ ਦੋਸ਼ ਆ ਔਰ ਉਹੀ ਬੰਦੇ ਕੋਲ ਪੈਸੇ ਪਏ ਆ। ਅਗਰ ਪ੍ਰਸ਼ਾਸਨ ਕਾਰਵਾਈ ਕਰੇਗਾ ਤਾਂ ਉਹ ਬੰਦੇ ਝੱਟ ਫੜੇ ਜਾਣੇ ਆ। ਸਾਨੂੰ ਤਾਂ ਇੱਥੇ ਤੱਕ ਇਹ ਵੀ ਲੱਗ ਰਿਹਾ ਇਹਨਾਂ ਨੂੰ ਕਿ ਇਹ ਪੁਲਿਸ, ਮੈਨੂੰ ਲੱਗਦਾ ਜਿਹੜਾ ਬੱਸ ਅੱਡੇ ਵਾਲੀ ਚੌਂਕੀ ਆ, ਕਿ ਖਰੇ ਮਿਲੀ ਭਗਤੀ ਹੋ ਗਈ ਇਹਨਾਂ ਦੀ ਕਿ ਜਿਹੜਾ ਨਹੀਂ ਚੱਕ ਰਹੇ, 2 ਮਹੀਨੇ ਪੈ ਗਏ, ਇੱਡੀ ਕਿਹੜੀ ਗੱਲ ਆ, ਬੰਦੇ ਤਾਂ ਇੱਥੇ ਹੀ ਘੁੰਮ ਰਹੇ ਆ ਨਾ।
ਜਿਹੜੀ ਉਹ
ਇੰਨਾ ਚਲਾਕ ਆ, ਉਹਨੇ ਆਪਣਾ ਫੋਨ ਬੰਦ ਰੱਖੇ ਆ, WhatsApp ਤੇ ਕਦੀ ਕਦੀ ਚਲਾਉਂਦਾ ਆ ਤੇ WhatsApp ਤੇ ਹੀ ਗੱਲ ਕਰਦਾ ਆ, ਫਿਰ ਬੰਦ ਕਰ ਦਿੰਦਾ। ਪਰ ਜਿਸ ਬੰਦੇ ਦਾ ਇਹ ਨਾਮ ਲੈ ਰਹੇ ਆ, ਉਸ ਬੰਦੇ ਦਾ ਉਹ ਕਹਿ ਰਹੇ ਆ ਕਿ ਉਹ ਬੰਦਾ ਹੀ ਕਰਤਾ ਧਰਤਾ, ਉਹਨੇ ਗਰੰਟੀਆਂ ਪਈਆਂ ਤਿੰਨਾਂ ਦੀਆਂ ਅਲੱਗ-ਅਲੱਗ ਥਾਂ ਤੇ ਕਿ ਇਹ ਅਸੀਂ ਦਵਾਂਗੇ ਪੈਸੇ, ਕੋਈ ਚੱਕਰ ਨਹੀਂ। ਇੱਕੋ ਹੀ ਬੰਦਾ ਆ ਉਹ, ਤੇ ਉਹ ਬੰਦੇ ਨੂੰ ਸਾਰਾ ਕੁਝ ਪਤਾ ਹੈ, ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ ਉੱਤੇ?
ਉਹਦਾ ਕੱਚਾ ਨਾਮ ਤਾਂ ਸਨੀ ਸਿੰਘ ਆ। ਮੈਂ ਜਦੋਂ ਵੀ ਮੀਡੀਆ ਲੈ ਕੇ ਪਹੁੰਚਿਆ, ਇਹਨੇ ਉਸੇ ਬੰਦੇ ਨੂੰ ਫੋਨ ਕਰਕੇ ਬੁਲਾਇਆ ਸੀਗਾ ਕਿ ਬਈ ਇਸ ਬੰਦੇ ਨੂੰ ਆ ਕੇ ਮਤਲਬ ਕਿ ਰੋਕੋ ਇਹਨੂੰ। ਉਹਨੇ ਉਹੀ ਬੰਦਾ ਵਿੱਚ ਸਾਰਾ ਕੁਝ ਕਰਨ ਵਾਲਾ ਹੋਈ ਆ। ਜਦੋਂ ਇਹਨਾਂ ਉੱਪਰ ਦੁਬਾਰਾ ਫਿਰ ਇੱਕ ਕਿਸੇ ਬੰਦੇ ਨੇ ਹੋਰ ਕਿਸੇ ਕਲਾਇੰਟ ਨੇ ਇਹਨਾਂ ਕੋਲ ਪੈਸੇ ਲੈਣੇ ਸੀ, ਇਹ ਫਿਰ ਘਰੋਂ ਭਗੌੜੇ ਹੋ ਗਏ। ਉਹ ਜਿਹੜਾ ਸਨੀ ਸਿੰਘ ਆ, ਉਸ ਬੰਦੇ ਨੇ ਇਹ ਸਨੀ ਸਿੰਘ ਦੇ ਘਰ ਇੱਕ ਹਫ਼ਤਾ ਰਹੇ ਆ ਰਾਤ ਨੂੰ, ਮਤਲਬ ਕਿ ਇਹ ਟੋਟਲ 1 ਵੀਕ, 1 ਵੀਕ ਉਹਦੇ ਘਰ ਰੁਕਿਆ। ਅੱਜ ਵੀ ਉਹਨੂੰ ਪੂਰੀ ਸਪੋਰਟ ਕਰਨ ਵਾਲਾ ਸਨੀ ਸਿੰਘ ਤੇ ਉਹਦੀ ਮਦਰ ਹੈ।
ਜਦੋਂ ਤੁਹਾਨੂੰ ਪਤਾ ਸੀ ਇੱਕ ਵੀਕ ਉੱਥੇ
ਐਕਚੁਅਲੀ ਮੇਰਾ ਕੰਮ ਕੁਝ ਹੋਰ ਆ। ਮੈਂ ਉਹ ਹੁਣ ਤੁਹਾਨੂੰ ਮੈਂ ਕਿੱਦਾਂ ਦੱਸਾਂ ਕਿ ਜਿੱਦਾਂ ਮੈਨੂੰ ਇਹਦਾ ਨਾ ਪਤਾ ਲੱਗਾ ਵੀ ਉੱਥੇ ਆ, ਕਿਸੇ ਦੇ ਘਰ ਜਾ ਕੇ ਅਸੀਂ ਸਿੱਧਾ ਆਪਣੀ ਡਾਇਰੈਕਟ ਹਿੱਟ ਨਹੀਂ ਕਰ ਸਕਦੇ ਕਿ ਜਿੱਦਾਂ ਮੈਨੂੰ ਕਿਸੇ ਚੀਜ਼ ਦਾ ਸ਼ੋਰ ਨਹੀਂ ਕਿ ਮੈਂ ਕਿਸੇ ਦਾ ਦਰਵਾਜ਼ਾ
ਤੁਸੀਂ ਥੋੜੀ ਜ਼ਿਆਦਾ ਸੀ।
ਮੈਂ ਉਹਨਾਂ ਦੇ ਘਰ ਨਹੀਂ ਜਾ ਸਕਦੇ, ਲੇਕਿਨ ਤੇ ਪੁਲਿਸ ਵਹੀ ਪ੍ਰੈਸ ਕਾਨਫਰੰਸ ਲਈ ਤਾਂ ਰੱਖੀ ਕਿ ਸਾਰਾ ਕੁਝ ਹੋਣ ਦੇ ਬਾਵਜੂਦ ਪੁਲਿਸ ਕੰਮ ਜਿਉਂ ਪਰਚਾ ਹੋਇਆ, ਪੁਲਿਸ ਕੋਈ ਪ੍ਰਸ਼ਾਸਨ ਕੋਈ ਕੰਮ ਕਰ ਰਿਹਾ।
ਪੁਲਿਸ ਨੇ ਜਾਣਾ ਹੈ। ਤੁਸੀਂ ਉਸ